ਜਾਂ ਇਹ ਕਰਦੇ ਹੋ ਤਾਂ ਨਹੀਂ, ਇਹ ਬਿਲਕੁਲ ਬੰਦ ਕਰ ਦਿਓ, ਨਹੀਂ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਿਹੜਾ ਜਿਹੜਾ ਵੀ ਇਹਨਾਂ ਨੂੰ ਕੋਈ ਪਨਾਹ ਦਿੰਦਾ ਜਾਂ ਇਹਨਾਂ ਦੀ ਮਦਦ ਕਰਦਾ, ਉਹਦੇ ਖਿਲਾਫ ਵੀ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਚੈਕਿੰਗ ਹੈ, ਇਹ ਨਾ ਸੋਚੋ ਵੀ ਜਿਹੜੀ ਚੈਕਿੰਗ ਇਹ ਅੱਜ ਹੋਣੀ ਹੈ, ਇਹ ਰੂਟੀਨ ਚੈਕਿੰਗ ਹੋਇਆ ਕਰੂਗੀ ਔਰ ਅਚਨਚੇਤ ਚੈਕਿੰਗ ਹੋਇਆ ਕਰੂਗੀ ਔਰ ਸਖਤ ਤੋਂ ਸਖਤ ਕਾਰਵਾਈ ਹੋਊਗੀ। ਇਹਨਾਂ ਨੂੰ ਫਿਰ ਚੇਤਾਵਨੀ ਦਿੰਦੇ ਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਜਾਂ ਨਸ਼ਾ ਪੀਣ ਵਾਲੇ ਨੇ, ਉਹ ਕਿਰਪਾ ਕਰਕੇ ਜਾਂ ਤਾਂ ਡਰੱਗ ਐਡਿਕਸ਼ਨ ਸੈਂਟਰ ਵਿੱਚ ਸਾਡੇ ਕੋਲ ਆਓ, ਅਸੀਂ ਇਹਨਾਂ ਦੀ ਮਦਦ ਕਰੀਏ, ਇਹਨਾਂ ਨੂੰ ਜਮ੍ਹਾਂ ਕਰਵਾਈਏ ਅਸੀਂ। ਜੇ ਨਹੀਂ ਹੈਗਾ ਇਹ ਕੋਈ ਦਵਾਈ ਦਵਾਈਏ ਇਹਨਾਂ ਨੂੰ, ਉਹ ਸੋ ਜੇ ਜਿਹੜੇ ਬੰਦੇ ਨਹੀਂ ਵੀ ਹਟਦੇ, ਫਿਰ ਉਹਨਾਂ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਊਗੀ।
ਹੈਗੀ ਲੈ। ਆਰਾਮ ਨਾਲ, ਆਰਾਮ ਨਾਲ, ਹਨਾ।
ਜਾਓ, ਮੋਟਰਸਾਈਕਲ ਲੈ ਕੇ ਜਾਓ।
ਇਹ ਦੇਣਾ ਨਹੀਂ ਦਾ।
ਦੇਣਾ ਤਾਂ ਮੈਂ ਹੁਣੇ ਤੁਹਾਨੂੰ ਦੇ ਦੇਣਾ, ਵਾਪਸ ਕਰਾ ਦੇਣਾ, ਮੋਟਰਸਾਈਕਲ ਕੱਢੋ ਬਾਹਰ।
ਫੋਟੋ ਕਰੀ ਯਾਰ, ਫੋਟੋ, ਫੋਟੋ।
ਆਓ ਚੱਕੋ ਮੋਟਰਸਾਈਕਲ ਯਾਰ, ਆਓ, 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 ਆਓ ਯਾਰ, ਆਓ, ਆਓ। ਜਿੰਦਾ ਲੱਗਿਆ ਹੋਇਆ।
ਲੱਗ ਗਿਆ।
ਆ ਹੀਰੋ ਕਿਹਦਾ?
ਖੜੀ ਰਾਹੁਲ ਕਰੀ।
ਆ ਹੀਰੋ ਇਹ ਪਤਾ ਨਹੀਂ ਕਿਹਦਾ।
ਇੱਧਰ ਦੇਖਿਓ ਕੋਈ ਇੱਕ ਮਿੰਟ।
ਹੈ ਤੁਹਾਡਾ ਹੈ ਇਹਨਾਂ ਦੇ ਹੀ।
ਉਹੀ ਅਸਰ ਤੁਸੀਂ
ਜਿਹੜਾ ਲੈ ਕੇ ਆਏ ਤੁਸੀਂ ਚੱਕ ਕੇ
ਪਲਸਰ ਹੀ।
ਚਾਬੀ ਘਰੇ।
ਓਏ, ਚਲੋ ਉਧਰ, इसकी तमाशा देखना। ਚਲੋ, ਚਲੋ।
ਇੱਧਰ ਪਰਲੇ ਪਾਸੇ ਲਓ ਸਾਹਿਬ ਜੀ।
ਫੋਟੋ ਮਾਰਦੇ ਨਾਲ, ਮਾਰਦੇ ਮਾਰਦੇ ਫੋਟੋ ਨਾਲ। ਨੀਲਾ, ਨੀਲਾ, ਨੀਲਾ। ਹਾਂ, ਇੱਕ ਹੋਰ ਮਾਰ।
ਇੱਕ ਮਿੰਟ।
ਸਾਰੇ।
ਪਰਚੇ ਵੀ ਦਰਜ ਨੇ, ਕਿੰਨੀ ਕੁ ਸਰਚ ਕੀਤੀ, ਕੀ ਕੁਝ ਬਰਾਮਦ ਹੋਇਆ?
ਅਸੀਂ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਸਾਡਾ ਅੱਜ ਕਾਸੋ ਆਪਰੇਸ਼ਨ ਸੀਗਾ 9 ਤੋਂ 12, ਜਿਹੜਾ ਅਸੀਂ ਹੌਟ ਸਪੌਟ ਜਿਹੜਾ ਸਾਡਾ ਅਸੀਂ ਅਲਹੌਰਾਂ ਗੇਟ ਵਾਲਾ ਅਸੀਂ ਅੱਜ ਚੂਜ਼ ਕੀਤਾ ਔਰ ਅਸੀਂ ਨਾਭਾ ਸਬ ਡਿਵੀਜ਼ਨ ਦੀ ਫੋਰਸ ਦੇ ਨਾਲ ਜਿਹੜਾ ਹੈਗਾ ਇੱਥੇ ਥੋਰੋ ਚੈਕਿੰਗ ਕੀਤੀ ਹੈ ਔਰ ਇੱਥੇ ਅਨਾਉਂਸਮੈਂਟ ਕਰਵਾ ਕੇ ਇਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜਿਹੜੇ ਡਰੱਗ ਪੈਡਲਰ, ਸਮਗਲਰ ਜਾਂ ਕੰਜ਼ਿਊਮਰ ਨੇ, ਉਹ ਕਿਰਪਾ ਕਰਕੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਸਾਡੇ ਕੋਲ ਆਓ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਚੱਲ ਦਾਖਲ ਕਰਾਈਏ ਤੇ ਦੂਜੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਹੋਏਗੀ।
ਕਿੰਨੇ ਕੁ ਘਰ ਨੇ ਜਿਹੜੇ ਇੱਥੇ ਹੈਗੇ?
ਤੇ ਬਹੁਤ, ਕਿਉਂਕਿ ਇਹ ਬਹੁਤ ਡੈਂਸਲੀ ਪੋਪੂਲੇਟਡ ਹੈਗਾ ਜੀ, ਇੱਥੇ ਵਿੱਚ ਵਿੱਚ ਜਿਹੜਾ ਛੋਟੀਆਂ ਗਲੀਆਂ ਨੇ ਤੇ ਤਕਰੀਬਨ ਇੱਥੇ ਤਕਰੀਬਨ ਜਿਹੜੇ ਹੈਗੇ ਜੀ 5-700 ਘਰ ਜਿਹੜੇ ਹੈਗੇ ਨਾ ਇਹਨਾਂ ਦੀ ਬਸਤੀ ਦੇ ਹੈਗੇ ਨੇ।
ਕੁਝ ਲੋਕ ਤੁਹਾਡੇ ਕੋਲ ਆਉਣ ਤੋਂ ਡਰਦੇ ਨੇ ਪਰ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਇਸ 'ਚ ਪੁਲਿਸ ਤੁਹਾਡੇ ਸਹਿਯੋਗ ਵਾਸਤੇ ਬੈਠੀ ਹੈ, ਪਰ ਜੇ ਜਿਹੜਾ ਮਾੜਾ ਅਨਸਰ ਹੈ ਉਹਦੇ ਵਾਸਤੇ ਮਾੜੀ ਹੈ। ਜੇ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਸਾਡੀ ਮੁਹਿੰਮ ਜਿਹੜੀ ਚੱਲ ਰਹੀ ਹੈ ਨਸ਼ਿਆਂ ਵਿਰੁੱਧ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਸਾਡੀ ਇਹ ਹੈ ਵੀ ਜੋ ਨਸ਼ਾ ਛੱਡਣਾ ਚਾਹੁੰਦਾ ਸਾਡੇ ਕੋਲ ਆਵੇ, ਅਸੀਂ ਉਹਦੀ ਮਦਦ ਕਰਾਂਗੇ, ਮਦਦ ਕਰਕੇ ਉਹਨੂੰ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਹੈਗਾ ਜਮ੍ਹਾਂ ਕਰਾਵਾਂਗੇ।
ਜਿਹੜਾ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ, ਉਹ ਇਹ ਵੀ ਦੱਸੂਗਾ ਵੀ ਮੈਂ ਨਸ਼ਾ ਕਿੱਥੋਂ ਲੈਣਾ, ਉਹਦਾ ਕੋਈ ਤੁਸੀਂ ਟਿਕਾਣਾ ਵਗੈਰਾ, ਨਾਮ ਵਗੈਰਾ ਗੁਪਤ ਰੱਖੋਗੇ?
ਬਿਲਕੁਲ ਜੀ, ਜਿਹੜਾ ਉਹ ਗੁਪਤ ਰੱਖਿਆ ਜਾਊਗਾ, ਗੁਪਤ ਰੱਖਿਆ ਜਾਊਗਾ। ਉਹਦੀ ਵੀ ਅਸੀਂ ਜਿਹੜੀ ਹੈਗੀ ਮਦਦ ਵੀ ਕਰਾਂਗੇ ਹਰ ਇੱਕ ਪੱਖੋਂ ਜਿਹੜੀ ਅਸੀਂ ਪੰਜਾਬ ਸਰਕਾਰ ਵੱਲੋਂ ਜਾਂ ਅਸੀਂ ਕਰ ਸਕੀਏ।
ਕਿੰਨੇ ਕੁ ਮੋਟਰਸਾਈਕਲ ਰਿਕਵਰ ਕੀਤੇ ਨੇ ਜਿਹੜੇ ਇੱਥੇ?
ਅਸੀਂ ਅੱਜ 8-10 ਮੋਟਰਸਾਈਕਲ ਲੈ ਕੇ ਚੱਲੇ ਹਾਂ, 4-5 ਜਿਹੜੇ ਹੈਗੇ ਬੰਦੇ ਰਾਉਂਡ ਅਪ ਕੀਤੇ ਨੇ, ਜਿਨ੍ਹਾਂ ਨੂੰ ਇੱਕ ਵਾਰੀ ਪੁੱਛਗਿੱਛ ਕਰਾਂਗੇ, ਜੋ ਵਹੀਕਲਸ ਆਇਡੈਂਟੀਫਾਈ ਕਰਾਂਗੇ ਵੀ ਇਹ ਕਿਹਦੇ ਨਾਮ ਦੇ ਉੱਤੇ ਨੇ, ਕਿਹਦੇ ਨਾਲ ਕਿਵੇਂ ਆਏ ਨੇ, ਕਿਵੇਂ ਖਰੀਦੇ ਨੇ।
ਮੌਕੇ ਤੇ ਤਾਂ ਕੋਈ ਵੀ ਨਹੀਂ ਆਇਆ ਹੈਗਾ ਲੈਣ ਮਤਲਬ ਮੋਟਰਸਾਈਕਲ?
ਮੌਕੇ ਤੇ ਕੋਈ ਨਹੀਂ ਲੈ ਕੇ ਆਇਆ ਜੀ। ਉਹ ਸਾਡੇ ਕੋਲ ਆਣਗੇ, ਅਸੀਂ ਵੈਰੀਫਾਈ ਕਰਾਂਗੇ ਉਹਨਾਂ ਚਾਸੀ ਇੰਜਨ ਨੰਬਰ ਤੋਂ। ਜਿਨ੍ਹਾਂ ਦੇ ਮੋਟਰਸਾਈਕਲ ਨਹੀਂ ਜੇ ਕੋਈ ਆਇਆ, ਇੰਪਾਊਂਡ ਕਰਾਂਗੇ, ਉਹਨਾਂ ਨੂੰ ਕਾਰਵਾਈ ਕਰਾਂਗੇ।
ਨਾਭਾ ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕੀ ਕਰਦੇ?
ਸਾਡੀ ਅਪੀਲ ਹੈ, ਦੇਖੋ, ਪਬਲਿਕ ਦੇ ਨਾਲ ਸਾਡਾ ਜਿਹੜਾ ਸਾਨੂੰ ਤੁਸੀਂ ਸਹਿਯੋਗ ਦਿਓ ਨਸ਼ੇ ਨੂੰ। ਜੇ ਪਬਲਿਕ ਸਾਨੂੰ ਸਹਿਯੋਗ ਦੇਊਗੀ ਤਾਂ ਹੀ ਅਸੀਂ ਜਿਹੜਾ ਇਹਨੂੰ ਨਸ਼ਾ ਮੁਕਤ ਬਣਾ ਸਕਾਂਗੇ। ਸੋ ਮੇਰੀ ਪੂਰੀ ਜੋ ਬੇਨਤੀ ਵੀ ਹੈ ਸਾਰੇ ਨਾਭਾ ਵਾਸੀਆਂ ਨੂੰ, ਸਾਡੀ ਜਿਹੜੀ ਆ ਮੋਢੇ ਨਾਲ ਮੋਢਾ ਲਾ ਕੇ ਪੁਲਿਸ ਦੇ ਨਾਲ ਕਰੋ ਔਰ ਸਾਡੀ ਮਦਦ ਕਰੋ। ਮਿਹਰਬਾਨੀ।